U T media ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਯਤਿਨ ਸ਼ਰਮਾ ਇੱਕ ਵਾਰੀ ਫੇਰ ਤੋਂ। ਦੋਸਤੋ, ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਪਿੰਡ ਭੁੱਲਾਰਾਈ ਦੇ ਸਰਪੰਚ ਰਾਜੂ ਜੀ ਦੇ ਉੱਤੇ ਜਿਹੜਾ ਪੱਚੀ ਹਜ਼ਾਰ ਦੀ ਇੱਕ ਰਿਸ਼ਵਤ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਕਾਊਂਟਰ ਕਰਦੇ ਹੋਏ ਅਸੀਂ ਉਸ ਦਾ ਖੁਲਾਸਾ ਕਰਨ ਲਈ ਉਸ ਵਿਅਕਤੀਆਂ ਤੱਕ, ਉਸ ਲੇਡੀ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਸ ਲੇਡੀ ਤੱਕ ਸਾਡੀ ਪਹੁੰਚ ਹੋਈ ਤੇ ਉਸ ਮਾਮਲੇ ਦੀ ਜਿਹੜੀ ਸੱਚਾਈ ਆ ਉਹ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆਈ। ਆਓ ਤੁਹਾਨੂੰ ਅਸੀਂ ਮਿਲਾਨ ਜਾ ਰਹੇ ਹਾਂ ਉਸ ਲੇਡੀਜ਼ ਨਾਲ ਤੇ ਜੋ ਉਸ ਮਾਮਲੇ ਦੀ ਸੱਚਾਈ ਆ ਉਹ ਤੁਹਾਡੇ ਸਾਹਮਣੇ ਰੂਬਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਦੇਖਿਓ। ਹਾਂਜੀ ਮੈਡਮ, ਕੀ ਨਾਮ ਜੀ ਆਪਣਾ?
ਸੁਖਵਿੰਦਰ ਕੌਰ।
ਕੱਲ ਜਿਹੜੇ ਮੈਡਮ ਵੀਡੀਓ ਵਾਇਰਲ ਹੋ ਰਹੀ ਹੈ ਕੱਲ ਤੋਂ ਤੁਹਾਡੀ, ਕੀ ਮਾਮਲਾ ਜੀ ਸਾਰਾ ਇਹ?
ਭਾਜੀ ਉਹ ਨਾ ਜਿੱਦਾਂ ਸਾਡੇ ਨਾ ਐਕਸੀਡੈਂਟ ਹੋ ਗਿਆ ਸੀ, ਗੱਡੀ 'ਚ ਵੱਜ ਗਈ ਸੀ ਗੱਡੀ phagwara, ਤੇ ਉਸ ਮਾਮਲੇ 'ਚ ਸਾਨੂੰ ਥਾਣੇ ਜਾਣਾ ਪਿਆ। ਉੱਥੇ ਹੀ ਭਾਜੀ ਆਏ ਸੀ, ਰਜਤ ਭਨੋਟ ਭਾਜੀ, ਰਾਜੂ ਤੇ ਭੁੱਲਾਰਾਈ ਤੋਂ ਜਿਹੜੇ, ਤੇ ਉਹਨਾਂ ਨੇ ਸਾਡਾ ਜਿੱਦਾਂ ਮੇਰੇ ਨਾਲ ਮੇਰਾ ਦੇਰ ਸੀ ਉਹਦਾ ਜਿੱਦਾਂ ਸਾਰਾ ਮਾਮਲਾ ਸੋਲਵ ਕਰਵਾਇਆ ਰਾਤ। ਤੇ ਉਹ ਉੱਥੇ ਫਿਰ ਥਾਣੇ ਮੇਰੀ ਗੱਡੀ ਪਈ ਸੀ, ਉਹ ਕਹਿੰਦੇ ਵੀ ਤੁਸੀਂ ਸਵੇਰੇ ਆ ਜਿਓ ਨਾ, ਜਿੱਦਾਂ ਵੀ ਗੱਡੀ ਹੋ ਜਾਊਗੀ। ਤੇ ਥੋੜ੍ਹਾ ਭਾਜੀ ਬਿਜੀ ਰਹੇ ਕੰਮਕਾਰ 'ਚ, ਉਹਨਾਂ ਤੋਂ ਮੇਰਾ ਫੋਨ ਨਹੀਂ ਚੱਕ ਹੋਇਆ। ਤੇ ਮੈਨੂੰ ਫਿਰ ਬਿੱਟੂ ਭਾਈ ਟੱਕਰ ਗਏ ਤੇ ਉਹਨਾਂ ਨੇ ਮੈਨੂੰ ਕਿਹਾ ਤੁਹਾਡੀ ਗੱਡੀ ਛੁਡਾ ਦਾਂਗੇ ਤੁਸੀਂ ਇੱਦਾਂ ਇੱਦਾਂ। ਉਹਨਾਂ ਨੇ ਮੈਨੂੰ ਕਚਹਿਰੀਆਂ ਬੁਲਾ ਲਿਆ ਸਿੱਧੇ ਕਚਹਿਰੀਆਂ। ਉਹਨਾਂ ਨੇ ਐਫੀਡੈਵਿਟ ਲਿਖਵਾਇਆ, ਮੈਨੂੰ ਕੁਝ ਨਹੀਂ ਪਤਾ ਉਹਦੇ 'ਚ ਕੀ ਲਿਖਿਆ ਕੀ ਨਹੀਂ। ਉਹਨਾਂ ਨੇ ਮੇਰੇ ਤੋਂ ਸਿਰਫ ਸਿਗਨੇਚਰ ਕਰਵਾਏ। ਫਿਰ ਇਹਨਾਂ ਨੇ ਇਸ ਤੋਂ ਬਾਅਦ ਮੇਰੇ ਸ- ਉਹਨਾਂ ਨਾਲ ਗੱਲ ਕਰਵਾਈ ਗੁਰਦਾਲ ਸਿੰਘ ਗੁਰਦਿਆਲ ਸਿੰਘ ਭੁੱਲਾਰਾਈ ਜਿਹੜੇ ਭੁੱਲਾਰਾਈ ਤੋਂ, ਉਹਨਾਂ ਨਾਲ ਗੱਲ ਕਰਵਾਈ। ਤੇ ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਬੋਲਿਆ ਵੀ ਤੁਸੀਂ ਜਿੱਦਾਂ ਮਤਲਬ ਉਹਨਾਂ ਦਾ ਉਹ ਕਰ ਦਿਓ, ਵੀ ਉਹਨਾਂ ਦੀ ਮੰਜੀ ਠੋਕ ਦਿਓ, ਇੱਦਾਂ ਬੋਲਿਆ ਉਹਨਾਂ ਨੇ। ਫਿਰ ਭਾਜੀ ਇਹ ਮੈਨੂੰ ਕੋਠੀ ਲੈ ਗਏ। ਕੋਠੀ ਜਾਣ ਤੋਂ ਬਾਅਦ ਉੱਥੇ ਇਹਨਾਂ ਨੇ ਵੀਡੀਓ ਬਣਾਈ ਸੱਤ ਅੱਠ ਵਾਰੀ, ਕੱਟ ਕੱਟ ਕੇ ਵੀਡੀਓ ਬਣਾਉਂਦੇ ਸੀ। ਤੇ ਉਹ ਤੋਂ ਬਾਅਦ ਇਹਨਾਂ ਨੇ ਉੱਥੇ ਹੀ ਮੈਨੂੰ ਵੀਡੀਓ ਬਣਾ ਕੇ ਉੱਥੇ ਹੀ ਮੈਨੂੰ ਧਮਕੀਆਂ ਦੇਣ ਲੱਗ ਪਏ। ਇਹ ਮੈਨੂੰ ਕਹਿੰਦੇ ਜੇ ਤੂੰ ਵੀਡੀਓ ਤੋਂ ਪਲਟੀ ਜਾਂ ਤੂੰ ਕੁਝ ਵੀ ਅਪਲੋਡ ਕੀਤਾ ਤੇ ਤੈਨੂੰ ਨਾ ਕਪੂਰਥਲੇ ਜੇਲ੍ਹ ਭੇਜ ਦਾਂਗੇ, ਵੀ ਸਾਡੇ ਲਿੰਕ ਬੜੇ ਆ ਇੱਦਾਂ ਉੱਦਾਂ, ਸਾਡੇ ਕੋਲ ਮੁੰਡੇ ਬਹੁਤ ਆ ਬਦਮਾਸ਼, ਇੱਦਾਂ ਕਹਿੰਦੇ ਸੀ ਮੈਨੂੰ।
ਤੇ ਇੱਕ ਤੁਸੀਂ ਵੀਡੀਓ ਦੇ ਵਿੱਚ ਪੱਚੀ ਹਜ਼ਾਰ ਰੁਪਏ ਦੀ ਕੋਈ ਲੈਣ ਦੇਣ ਦੀ ਗੱਲ ਕੀਤੀ ਸੀ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਉਹ ਵੀ ਇਹਨਾਂ ਦੇ ਕਹਿਣ ਤੋਂ ਬਣਾਈ ਸੀ ਮੈਂ, ਉਹ ਵੀ ਇਹਨਾਂ ਦੇ ਕਹਿਣ ਤੋਂ ਬੋਲਿਆ। ਇਹ ਮੈਨੂੰ ਕਹਿੰਦੇ ਵੀ ਪੱਚੀ ਹਜ਼ਾਰ ਕਹਿਣਾ ਤੇ ਨਾਲੇ ਸੱਤਰ ਹਜ਼ਾਰ ਏਦਾਂ ਕਹਿਣਾ ਵੀ ਪੁਲਿਸ ਦੇ ਨਾਮ ਤੋਂ ਜਿਹੜਾ ਉਹ ਕਹਿੰਦੇ ਸੀ।
ਮਤਲਬ ਜਿਹੜਾ ਰਜਤ ਭਨੋਟ ਜੀ ਨਾਲ ਕੋਈ ਲੈਣ ਦੇਣ ਤੁਹਾਡਾ ਹੋਇਆ ਹੈ ਕਿ ਨਹੀਂ ਹੋਇਆ ਹਾਲੇ ਤੱਕ ਕੁਛ?
ਨਹੀਂ ਭਾਜੀ, ਕੁਛ ਨਹੀਂ।
ਕੋਈ ਲੈਣ ਦੇਣ ਨਹੀਂ ਹੋਇਆ?
ਨਹੀਂ ਨਹੀਂ।
ਤੇ ਉਹਨਾਂ ਨੇ ਕੋਈ ਉੱਦਾਂ ਮੰਗ ਕੀਤੀ ਤੁਹਾਡੇ ਕੋਲ ਪੈਸੇ ਦੀ?
ਨਹੀਂ ਭਾਜੀ, ਕੋਈ ਵੀ ਨਹੀਂ।
ਠੀਕ ਹੈ।
ਨਾਲੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਮੇਰਾ ਰਾਜੂ ਭਾਈ ਦੇ ਖਿਲਾਫ ਮੇਥੋਂ ਵੀਡੀਓ ਪੈ ਗਈ, ਇਹਦੇ ਬਾਰੇ ਮੈਂ ਸੋਰੀ ਫੀਲ ਕਰਦੀ ਹਾਂ। ਮੈਂ ਰਾਜੂ ਭਾਈ ਨੂੰ ਆਪਣੇ ਵੱਲੋਂ ਸੋਰੀ ਕਹਿੰਦੀ ਹਾਂ ਕਿ ਮੇਰੇ ਤੋਂ ਗਲਤੀ ਹੋ ਗਈ, ਕਿਉਂਕਿ ਇਹਨਾਂ ਨੇ ਮੈਨੂੰ ਪ੍ਰੈਸ਼ਰਾਈਜ਼ ਕੀਤਾ, ਇਹਨਾਂ ਨੇ ਮੈਨੂੰ ਮੇਰੇ ਤੇ ਦਬਾਅ ਪਾਇਆ, ਇਹਨਾਂ ਨੇ ਮੇਰੇ ਤੋਂ ਇੱਦਾਂ ਵੀਡੀਓ ਬਣਵਾਈ ਤੇ ਇਹਨਾਂ ਦੀ ਮਤਲਬ ਸਾਰੀ ਉਹ ਸੀ ਸਾਜ਼ਿਸ਼।
ਇੱਕ ਤੁਸੀਂ ਕੋਠੇ ਦਾ ਜ਼ਿਕਰ ਕੀਤਾ ਸੀ ਹੁਣੇ ਥੋੜੀ ਦੇਰ ਪਹਿਲਾਂ, ਉਹ ਕੋਠੀ ਕਿਹਦੀ ਕੋਠੀ ਇਹ ਲੈ ਕੇ ਗਏ ਸੀ ਤੁਹਾਨੂੰ?
ਇਹ ਮੈਨੂੰ ਐਮਐਲਏ ਸਾਹਿਬ ਦੀ ਕੋਠੀ ਲੈ ਕੇ ਗਏ ਸੀ, ਉੱਥੇ ਇਹਨਾਂ ਨੇ ਵੀਡੀਓ ਬਣਾਈ ਉੱਥੇ।
ਠੀਕ। ਸੋ ਕੱਲ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ ਰਿਸ਼ਵਤਖੋਰੀ ਦੇ ਮਾਮਲੇ ਨੂੰ ਲੈ ਕੇ ਤੇ ਜਿਨ੍ਹਾਂ ਦਾ ਉਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ, ਅੱਜ ਹੁਣ ਇਸ ਟਾਈਮ ਅਸੀਂ ਉਹਨਾਂ ਦੇ ਨਾਲ ਬੈਠੇ ਹਾਂ। ਰਜਤ ਜੀ, ਜਿਹੜੇ ਕਿ ਭੁੱਲਾਰਾਈ ਦੇ ਸਰਪੰਚ ਨੇ, ਸਾਡੇ ਨਾਲ ਨੇ। ਰਜਤ ਜੀ, ਕੀ ਸੀ ਸਾਰਾ ਮਾਮਲਾ, ਕਿਉਂ ਤੁਹਾਨੂੰ ਇਹਦੇ ਵਿੱਚ ਘੜੀਸਿਆ ਗਿਆ, ਕੌਣ-ਕੌਣ ਇਹਦੇ ਵਿੱਚ ਸੀਗੇ, ਥੋੜਾ ਜਿਹਾ ਡਿਟੇਲ ਦੇ ਵਿੱਚ ਜਰਾ।
ਇਦਾਂ ਸੀ, ਅੱਜ ਤੋਂ ਪੰਜ ਤੋਂ ਛੇ ਦਿਨ ਬ- ਪਹਿਲਾਂ ਮੈਨੂੰ ਕਾਲ ਆਉਂਦੀ ਆ ਰਾਹੁਲ ਦੀ, ਸਿੰਮੀ ਵਾਲੇ ਫੋਨ ਤੋਂ। ਮੈਨੂੰ ਕਾਲ ਆਈ ਆ ਕਿ ਭਾਈ ਸਾਡੀ ਹੈਲਪ ਕਰੋ ਕਿ ਸਾਡੀ ਗੱਡੀ ਵੱਜ ਗਈ ਕਿਤੇ। ਤੇ ਚਲੋ ਮੈਨੂੰ ਕਾਲ ਆਉਂਦੀ, ਕਾਲ ਦੇ ਦੌਰਾਨ ਹੀ ਮੈਨੂੰ ਉਹਨਾਂ ਦੀਆਂ ਕਿੰਨੀਆਂ ਕਾਲਸ ਆਉਂਦੀਆਂ, ਐਜ਼ ਏ ਫੈਮਿਲੀ ਤੌਰ ਤੇ ਲਾ ਲਓ ਜਾਂ ਐਜ਼ ਏ ਭੈਣ ਤੌਰ ਤੇ ਲਾ ਲਓ, ਮੈਨੂੰ ਕਾਲ ਆਈ ਆ ਵੀ ਸਾਡੀ ਗੱਡੀ ਵੱਜ ਗਈ। ਗੱਡੀ ਦੌਰਾਨ ਉਹਨਾਂ ਦੀ ਇੱਕ ਦੋ ਹੋਰ ਗੱਡੀਆਂ ਦੇ ਵਿੱਚ ਗੱਡੀ ਵੱਜਦੀ ਆ। ਇਸ ਦੌਰਾਨ ਉਹਨਾਂ ਦਾ ਮੈਨੂੰ ਫੋਨ ਆਉਂਦਾ ਕਿ ਭਾਜੀ ਮੇਰੀ ਗੱਡੀ ਵੀ ਭੰਨਤੀ ਆ ਜੀ ਪਾਰਟੀ ਨੇ, ਤੇ ਦੂਸਰੀ ਗੱਲ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦੇ ਆ। ਚਲੋ ਸਮਾਜ ਸੇਵਾ ਤੌਰ ਤੇ ਮੈਂ ਸਿਟੀ ਥਾਣੇ ਪਹੁੰਚ ਗਿਆ। ਸਿਟੀ ਥਾਣੇ ਪਹੁੰਚਣ ਦੌਰਾਨ ਹਨਾ ਜੀ, ਮੈਂ ਉੱਥੇ ਐਸਐਚਓ ਸਾਹਿਬ ਨੂੰ ਵੀ ਮਿਲਿਆ ਤੇ ਸਾਰਿਆਂ ਨੂੰ ਮਿਲਿਆ। ਇਸ ਦੌਰਾਨ ਉਹਨਾਂ ਦਾ ਕੰਪਰੋਮਾਈਜ਼ ਨਹੀਂ ਹੋਇਆ ਤੇ ਜਿਹੜਾ ਰਾਹੁਲ ਮੁੰਡਾ ਸੀਗਾ, ਜਿਹਨੂੰ ਅੱਲੂ ਕਹਿੰਦੇ ਆ, ਉਹਦੇ ਤੇ ਪੁਲਿਸ ਨੇ ਸੱਤ ਪੰਜ ਦਾ ਪਰਚਾ ਦੇ ਦਿੱਤਾ ਤੇ ਕੁੜੀ ਨੂੰ ਮੈਂ ਆਪਣੇ ਬਿਹਾਫ ਤੇ ਉੱਥੋਂ ਲੈ ਕੇ ਆ ਜਾਂਦਾ ਥਾਣਿਓਂ। ਠੀਕ ਆ ਜੀ, ਮੇਰੀ ਇੰਨੀ ਕੁ ਸੀਗੀ ਕਿ ਮੈਂ ਉਹਨੂੰ ਲੈ ਕੇ ਆਉਂਦਾ ਪਿਆ। ਲੈ ਕੇ ਆਉਣ ਦੇ ਨਾਲ ਦੂਸਰੇ ਦਿਨ ਮੈਂ ਆਪਣੇ ਪੇਪਰ ਲਾ ਕੇ ਅੱਲੂ ਨਾਂ ਦੇ ਮੁੰਡੇ ਨੂੰ, ਰਾਹੁਲ ਨੂੰ, ਜਿਹਦਾ ਮੈਨੂੰ ਫੋਨ ਆਉਂਦਾ ਆ, ਜਿਹੜਾ ਸੱਜਣ ਆ ਆਪਣਾ, ਉਹਨੂੰ ਮੈਂ ਛਡਾ ਕੇ ਲੈ ਕੇ ਆਇਆ ਐਸਡੀਐਮ ਸਾਹਿਬ ਦੇ ਮਤਲਬ ਕੋਰਟ ਦੇ ਵਿੱਚੋਂ। ਠੀਕ ਆ ਜੀ, ਜ਼ਮਾਨਤ ਕਰਵਾ ਕੇ ਲੈ ਆਇਆ। ਬਸ ਇਹੀ ਰੌਲਾ ਆ। ਔਰ ਜਿਹੜੇ ਲੋਕ ਕਹਿ ਰਹੇ ਆ ਕਿ ਇਦਾਂ ਉਦਾਂ ਉਦਾਂ ਦਾ ਕੋਈ ਚੱਕਰ ਨਹੀਂ ਹੈਗਾ। ਨਾ ਮੈਂ ਅੱਜ ਪੈਸੇ ਖਾਵਾਂ, ਨਾ ਮੈਂ ਕੱਲ ਪੈਸੇ ਖਾਵਾਂ।
ਇੱਕ ਆਡੀਓ ਰਿਕਾਰਡਿੰਗ ਜਿਹੜੀ ਵਾਇਰਲ ਹੋ ਰਹੀ ਆ, ਉਹਦੇ ਮਾਮਲੇ ਦੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਭਾਜੀ, ਛੇ ਸੱਤ ਦਿਨ ਹੋ ਗਏ ਮੈਂ ਥਾਣੇ ਗਏ ਨੂੰ, ਉਸ ਦੌਰਾਨ ਤਾਂ ਕੋਈ ਆਡੀਓ ਆਈ ਨਹੀਂ ਜਾਂ ਉਸ ਦੌਰਾਨ ਕੋਈ ਰਿਕਾਰਡਿੰਗ ਦਿਖਾ ਦਿਓ ਮੇਰੀ। ਕੱਲ ਜਦੋਂ ਕੱਲ ਪਰਸੋਂ ਦੀ ਇਹ ਕਿਸੇ ਮਤਲਬ ਪੋਲੀਟੀਕਲ ਪ੍ਰੈਸ਼ਰ ਥੱਲੇ ਆਣ ਕੇ ਕੁੜੀ ਨੇ ਜਿਹੜਾ ਇਹ ਕੰਮ ਕੀਤਾ, ਉਹ ਕੱਲ ਇਹ ਰਿਕਾਰਡਿੰਗ ਹੋਈ ਆ। ਤੇ ਮੈਂ ਇੱਕ ਹਨਾ ਆਪਣੇ ਪਿੰਡ ਦੇ ਵਿੱਚ ਆਧਾਰ ਕਾਰਡ ਦਾ ਇੱਕ ਫਾਰਮ ਭਰ ਰਿਹਾ ਸੀ ਤੇ ਮੇਰੀ ਕਾਲ ਦੇ ਵਿੱਚ ਇੰਨਾ ਧਿਆਨ ਨਹੀਂ ਸੀਗਾ। ਮੈਂ ਇਹਨੂੰ ਇਹ ਕਹੀ ਜਾਂਦਾ ਵੀ ਕੋਈ ਨਹੀਂ, ਮੈਂ ਮਿਲ ਕੇ ਤੈਨੂੰ ਦੱਸ ਦਿੰਦਾ, ਮਿਲ ਕੇ ਤੈਨੂੰ ਸਮਝਾ ਦਿੰਦਾ। ਮੇਰਾ ਕਹਿਣ ਦਾ ਮਤਲਬ ਇਹ ਸੀਗਾ ਵੀ ਮੈਂ ਮਿਲ ਕੇ ਤੈਨੂੰ ਸਮਝਾ ਦਿੰਦਾ, ਬਟ ਮੈਂ ਪ੍ਰਪੇਅਰ ਨਹੀਂ ਸੀਗਾ। ਉਹ ਪ੍ਰਪੇਅਰ ਸੀਗੇ ਰਿਕਾਰਡਿੰਗ ਕਰਨ ਦੌਰਾਨ, ਉਹ ਪ੍ਰਪੇਅਰ ਸੀ, ਮੈਂ ਪ੍ਰਪੇਅਰ ਨਹੀਂ ਸੀ, ਕਿਉਂਕਿ ਮੈਂ ਸਮਾਜ ਸੇਵੀ, ਮੈਨੂੰ ਹਰ ਇੱਕ ਦੇ ਨਾਲ ਜਾਣਾ ਪੈਂਦਾ। ਮੈਂ ਕੰਮ ਇੱਥੇ ਕਰਦਾ ਹੁੰਦਾ ਪਰ ਦਿਮਾਗ ਮੇਰਾ ਕਿਤੇ ਹੁੰਦਾ ਕਈ ਵੇਲੇ। ਇਦਾਂ ਦੀ ਕੋਈ ਤੱਥਾਂ ਦੇ ਆਧਾਰ ਤੇ ਮੈਂ ਮਤਲਬ ਗੱਲ ਕਰਦਾ ਆ, ਮੇਰੀ ਕੋਈ ਫੇਕ ਨਹੀਂ ਹੈਗੀ। ਜੇ ਫੇਕ ਹੋਵੇ ਤਾਂ ਮੈਨੂੰ ਜੋ ਮਰਜ਼ੀ ਕੋਈ, no problem, I am satisfied with you.
ਸੋ ਇਹ ਸਨ ਰਾਜੂ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਰਾ ਮਾਮਲਾ ਝੂਠਾ ਹੈ, ਨਾ ਇਹ ਅੱਜ ਪੈਸੇ ਖਾਣ ਤੇ ਨਾ ਇਹ ਕੱਲ ਪੈਸੇ ਖਾਣ, ਸੱਚੇ ਸੁੱਚੇ ਲੀਡਰ ਨੇ। ਜਿਹੜੇ ਵੀ ਇਹਨਾਂ ਤੇ ਕੱਲ ਇਲਜ਼ਾਮ ਲਗਾਏ ਗਏ ਨੇ, ਸਾਰੇ ਦੇ ਸਾਰੇ ਝੂਠੇ ਨੇ ਤੇ ਦੂਜੀ ਧਿਰ ਜਿਨ੍ਹਾਂ ਵੱਲੋਂ ਇਲਜ਼ਾਮ ਲਗਾਏ ਗਏ, ਉਹਨਾਂ ਨੇ ਵੀ ਇਹ ਗੱਲ ਦੱਸੀ ਆ ਕਿ ਸਾਰੇ ਦੇ ਸਾਰੇ ਇਲਜ਼ਾਮ ਝੂਠੇ ਹਨ। ਧੰਨਵਾਦ।